ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਕਮੀਜ਼ ਦੇ ਸਿੰਪਲ ਕਲੀਆਂ ਪਾ ਕੇ ਦਿਖਾਵਾਂਗੇ, ਜਿਹੜੀ ਕਿ ਲੈਸ ਉੱਪਰ ਰੱਖ ਕੇ ਪਾਈ ਦੀਆਂ। ਤੇ ਇਹਦੇ ਆਪਾਂ ਕਿਵੇਂ ਨਿਸ਼ਾਨ ਲਾਉਣੇ, ਤੁਸੀਂ ਦੇਖੋ। ਪਹਿਲਾਂ ਆਪਾਂ ਕਮੀਜ਼ ਦੇ ਗਲਾ ਗੁਲਾ ਬਣਾ ਕੇ ਰੈਡੀ ਕਰ ਲਿਆ। ਇਸ ਤਰ੍ਹਾਂ ਕਮੀਜ਼ ਦਾ ਸੈਂਟਰ ਕਰਕੇ ਇਹਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਤੇ ਬਾਅਦ ਵਿੱਚ ਆਪਾਂ ਇਸ ਜਗ੍ਹਾ ਤੋਂ 4-4 ਇੰਚ ਦੇ ਨਿਸ਼ਾਨ ਲਗਾ ਲੈਣੇ ਆ। ਜੇ ਉੱਪਰੋਂ ਕਲੀ ਪਾਉਣੀ ਹੈ ਤੇ ਆਪਾਂ ਇਸ ਤਰ੍ਹਾਂ ਲਾਉਣੇ ਆ ਨਿਸ਼ਾਨ। ਇਹਦੇ ਆਪਾਂ ਪਾਉਣੀ ਹੈ ਸੈਂਟਰ ਵਾਲੀ, ਜਿਹੜੀ ਇੱਥੋਂ ਆਪਾਂ ਪਲੋਈ ਵਾਲਾ ਕੱਟ ਹੁੰਦਾ, ਆਪਣੀ ਟੇਢੀ ਪਲੋਈ ਹੁੰਦੀ, ਆਪਾਂ ਇਸ ਜਗ੍ਹਾ ਤੋਂ ਪਾਉਣੀ ਹੈ। ਤੇ ਇਹਦੇ ਆਪਾਂ ਸਾਰੇ 4-4 ਇੰਚ ਦੇ ਨਿਸ਼ਾਨ ਲਗਾ ਲਾਂਗੇ। ਤੇ ਬਾਅਦ ਚ ਆਪਾਂ ਸਕੇਲ ਦੇ ਨਾਲ ਇਹਨਾਂ ਨੂੰ ਸਿੱਧੀ ਲਾਈਨ ਖਿੱਚ ਲੈਣੀ ਹੈ, ਤਾਂ ਜੋ ਜਿਹੜੀ ਆਪਾਂ ਲੈਸ ਲਾਉਣੀ ਉਹ ਆਪਣੀ ਬਿਲਕੁਲ ਬਰੋਬਰ ਬਰੋਬਰ ਆਵੇ। ਜਿਹੜੀ ਆਪਣੀ ਮੋਢੇ ਵਾਲਾ ਕੱਟ ਪਾਇਆ ਹੁੰਦਾ, ਇਸ ਤੋਂ ਆਪਾਂ ਇਹਨੇ ਇਸ ਤਰ੍ਹਾਂ ਗਲਾਈ ਦੇ ਦੇਣੀ ਹੈ, ਇਸ ਤਰੀਕੇ ਦੇ ਨਾਲ। ਇਹ ਸਾਰੀ ਕਲੀ ਆਪਾਂ ਇਸੇ ਤਰ੍ਹਾਂ ਹੀ ਉੱਪਰ ਰੱਖ ਕੇ ਲਾਵਾਂਗੇ। ਜਿਹੜੀ ਕੱਟ ਪਾ ਕੇ ਲਾਈ ਦੀ ਹੈ, ਉਹ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਇੱਕ ਆਪਾਂ ਗੁੰਮ ਲਾਉਣੇ ਹੁੰਦੇ ਆ, ਉਹਦੀ ਅਲੱਗ ਵੀਡੀਓ ਪਾਵਾਂਗੇ। ਇਹ ਤੇ ਆਪਾਂ ਨਿਸ਼ਾਨ ਇੱਧਰਲੀ ਸਾਈਡ ਕੱਢ ਲੈਣੇ ਆ ਇਸ ਤਰ੍ਹਾਂ। ਫਿਰ ਆਪਾਂ ਇਹ ਵੀ ਸਿੱਧੇ ਕਰ ਲਾਂਗੇ। ਇੱਥੇ ਆਪਾਂ ਇੱਕ ਕੱਟ ਲਾ ਲੈਣਾ ਨੀਚੋਂ ਵੀ, ਤੇ ਇਹਦਾ ਇਸ ਤਰ੍ਹਾਂ ਪਾਸਾ ਆਪਾਂ ਪੱਟ ਲੈਣਾ ਤੇ ਇਹ ਵੀ ਸਕੇਲ ਦੀ ਨਾਲ ਆਪਾਂ ਇਹਦੀ ਵੀ ਸਿੱਧੀ ਕਰ ਲੈਣੀ ਹੈ ਇਸ ਤਰ੍ਹਾਂ। ਤੇ ਜਿਹੜੀ ਗਲਾਈ ਆਉਂਦੀ ਆਪਣੀ, ਇਹ ਆਹ ਨਿਸ਼ਾਨ ਗਲਾਈ ਵਾਲਾ ਲਾਇਆ, ਇੱਥੋਂ ਆਪਾਂ ਇਸ ਤਰ੍ਹਾਂ ਇਹਦੀ ਗਲਾਈ ਪਾ ਦੇਣੀ ਜਿਹੜੀ ਆਪਣੀ। ਤੇ ਆਪਣੇ ਕਲੀਆਂ ਦੇ ਨਿਸ਼ਾਨ ਹੁਣ ਲਾ ਲਏ ਆਪਾਂ, ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਲੀ ਕਿਸ ਤਰ੍ਹਾਂ ਆਪਾਂ ਉੱਪਰ ਰੱਖ ਕੇ ਲੈਸ ਪਾਉਣੀ ਹੈ। ਤਾਂ ਖੋਲ ਲੈਣਾ, ਖੋਲ ਕੇ ਜਿਹੜੇ ਵੀ ਆਪਣੇ ਆ ਨਿਸ਼ਾਨ ਲਗਾਏ ਆ, ਇਹਨਾਂ ਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦੇਣੀ ਹੈ ਲੈਸ ਰੱਖ ਕੇ। ਹੁਣ ਆਪਾਂ ਲੈਸ ਦੇ ਨਾਲ ਦੀ ਰੀਲ ਪਾਵਾਂਗੇ। ਪਹਿਲਾਂ ਆਪਾਂ ਰੀਲ ਪਾ ਲਈਏ, ਫਿਰ ਆਪਾਂ ਕਲੀ ਨੂੰ ਰੱਖ ਲੈਣਾ, ਜਿਹੜੇ ਆਪਣੇ ਨਿਸ਼ਾਨ ਲਗਾਏ ਨਿਸ਼ਾਨਾਂ ਦੇ ਉੱਪਰ ਉੱਪਰ।
ਜਿਹੜਾ ਰੱਖਿਆ ਵਾ ਕਾਊਂਟਰ ਜਿਹਾ ਰਾਣੀ ਵਾਲੇ ਕਮਰੇ 'ਚ, ਉੱਥੇ ਗਲਾਸ ਜਿਹਾ ਨਹੀਂ ਬਣਿਆ ਵਾ ਜਿਹੜਾ ਪਿਆ, ਸਮਾਨ ਜਿਹਾ ਰੱਖਿਆ ਹੁੰਦਾ ਨਿੱਕਾ ਨਿੱਕਾ। ਹਾਂ। ਵੀਡੀਓ ਬਣਾਉਣੀ। ਅੱਛਾ।
ਕੱਲ੍ਹ ਬਾਬਾ ਜੀ ਇੱਧਰ ਚਲੀ ਜਾਇਆ ਕਰ ਮਿਲਣ।
ਹਾਂ।
ਉੱਥੇ
ਹੁਣ 10-12 ਦਿਨ ਹੀ ਰਹਿ ਗਏ ਉਹਨਾਂ ਨੂੰ। ਉਹ ਤਾਂ ਬਾਹਲਾ ਕਹਿੰਦੀਆਂ ਕੁੜੀਆਂ ਆਈ ਹੁਣ। ਉਦੋਂ ਤੱਕ ਤਾਂ ਜਾਇਆ ਹੀ ਨਹੀਂ ਉਹਨਾਂ ਨੂੰ।
ਇਸ ਤਰ੍ਹਾਂ ਆਪਾਂ ਲੈਸ ਨੂੰ ਜਿਹੜਾ ਆਪਣਾ ਇੱਥੇ ਕੱਟ ਲਾਇਆ, ਇੱਥੇ ਰੱਖ ਲੈਣਾ ਤੇ ਬਿਲਕੁਲ ਉਸੇ ਤਰ੍ਹਾਂ ਹੀ ਗਲਾਈ ਦਿੰਦੇ ਆਉਣਾ ਜਿਵੇਂ ਆਪਣੀ ਇੱਥੇ ਆਪਾਂ ਪਲੋਈ ਪਾਉਣੀ ਆ ਸਾਈਡ ਵਾਲੀ। ਨਾ ਲੈਸ ਨੂੰ ਖਿੱਚਣਾ ਤੇ ਨਾ ਹੀ ਕੱਪੜੇ ਨੂੰ ਖਿੱਚਣਾ। ਥੋੜ੍ਹਾ ਢਿੱਲਾ ਢਿੱਲਾ ਰੱਖ ਕੇ ਇੱਥੋਂ ਗਲਾਈ ਦੇਣੀ ਆ ਆਪਾਂ ਇਹਦੀ। ਇਸ ਤਰ੍ਹਾਂ ਆਪਾਂ ਐਂਡ ਤੱਕ ਹੀ ਲਾ ਲੈਣੀ। ਇੱਥੋਂ ਆਪਾਂ ਲੈਸ ਨੂੰ ਕੱਟ ਦਿਆਂਗੇ। ਜੇ ਆਪਾਂ ਥੱਲੇ ਲਾਈਨਾਂ ਧਰਨੀਆਂ ਹੋਣ, ਫਿਰ ਆਪਾਂ ਇਹ ਇੱਥੋਂ ਲਾਈਨ ਤੱਕ ਹੀ ਬੰਦ ਕਰ ਸਕਦੇ ਹਾਂ। ਆਪਾਂ ਟੇਢੀਆਂ ਲਾਈਨਾਂ ਵੀ ਆਪਾਂ ਧਰ ਸਕਦੇ ਹਾਂ ਇਸ ਤਰ੍ਹਾਂ ਵੀ। ਜੇ ਡਿਜ਼ਾਈਨ ਨੂੰ ਆਪਾਂ ਬਾਰਡਰ ਬਣਾਉਣਾ ਹੋਵੇ ਘੇਰੇ ਤੇ, ਤੇ ਆਪਾਂ ਇਹਦੇ ਨਹੀਂ ਬਣਾਉਣਾ ਤੇ ਇਹਨੂੰ ਆਪਾਂ ਸਿੱਧੀਆਂ ਹੀ ਇੱਥੇ ਲਿਜਾ ਕੇ ਖਤਮ ਕਰ ਦੇਣਾ। ਇਸ ਤਰ੍ਹਾਂ ਆਪਣੀਆਂ ਇਹ ਪਲੋਈਆਂ ਬਣ ਕੇ ਰੈਡੀ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਦੋਨੇ ਸਾਈਡ ਤੇ ਆਪਾਂ ਇਸ ਤਰ੍ਹਾਂ ਪਾ ਲਈਆਂ ਇੱਕੋ ਜੀ। ਹੁਣ ਆਪਾਂ ਇਹਦੇ ਜਿਹੜੀ ਪਲੋਈ ਪਾਉਣੀ ਆ, ਆਪਾਂ ਹੁਣ ਬਾਅਦ ਵਿੱਚ ਪਲੋਈ ਪਾਵਾਂਗੇ ਇਹਦੀ ਸਾਈਡ ਵਾਲੀ ਵੀ ਤੇ ਅੰਦਰ ਵਾਲੀ ਵੀ। ਓਕੇ ਜੀ, ਧੰਨਵਾਦ।